ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬੀ ਕਿਤਾਬ ਮੋਟਾਪੇ ਤੋਂ ਮੁਕਤੀ ਦਾ ਚੈਪਟਰ ਨੰਬਰ ਪਹਿਲਾ ਲੈ ਕੇ ਹਾਜ਼ਰ ਹੋਇਆ, ਜਿਸ ਦਾ ਨਾਮ ਹੈ ਮੋਟਾਪਾ ਇੱਕ ਸਮੱਸਿਆ। 21ਵੀਂ ਸਦੀ ਵਿੱਚ ਮੈਡੀਕਲ ਸਾਇੰਸ ਨੇ ਕਾਫੀ ਤਰੱਕੀ ਕੀਤੀ ਹੈ। ਬਹੁਤ ਸਾਰੀਆਂ ਨਵੀਆਂ ਖੋਜਾਂ, ਇਲਾਜ ਦੇ ਆਧੁਨਿਕ ਤਰੀਕੇ ਅਤੇ ਤਕਨੀਕਾਂ ਵਿਕਸਿਤ ਕੀਤੀਆਂ ਗਈਆਂ ਨੇ। ਪਰ ਇਹਨਾਂ ਚੀਜ਼ਾਂ ਦੇ ਨਾਲ ਹੀ ਕਈ ਅਜਿਹੀਆਂ ਬਿਮਾਰੀਆਂ ਦੀ ਗਿਣਤੀ ਵਿੱਚ ਵਾਧਾ ਹੋਇਆ ਜੋ ਪਹਿਲਾਂ ਕਦੇ ਟਾਵੇਂ-ਟਾਵੇਂ ਬੰਦੇ ਨੂੰ ਹੋਈਆਂ ਕਰਦੀਆਂ ਸੀ। ਸਰੀਰ ਵਿੱਚ ਵੱਧ ਰਹੀ ਚਰਬੀ, ਮੋਟਾਪਾ, ਬਲੱਡ ਪ੍ਰੈਸ਼ਰ, ਸ਼ੂਗਰ ਰੋਗ, ਦਿਲ ਅਤੇ ਦਿਮਾਗੀ ਦੌਰਾ ਅਤੇ ਨਵੀਂ ਕਿਸਮ ਦੇ ਕੈਂਸਰ ਇਹਨਾਂ ਦੇ ਕੁਝ ਉਦਾਹਰਨ ਹਨ। ਨਵੰਬਰ 2017 ਦੇ ਟ੍ਰਿਬਿਊਨ ਅਖਬਾਰ ਵਿੱਚ ਛਪੀ ਇੱਕ ਰਿਪੋਰਟ ਮੁਤਾਬਕ ਜਦੋਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਅੰਕੜਿਆਂ ਨੂੰ ਆਪਸ ਵਿੱਚ ਮਿਲਾ ਕੇ ਵੇਖਿਆ ਤਾਂ ਪਤਾ ਚੱਲਿਆ ਕਿ ਦਿਲ ਦੀਆਂ ਬਿਮਾਰੀਆਂ ਦਾ ਸਭ ਤੋਂ ਵੱਡਾ ਬੋਝ ਆਪਣਾ ਸੂਬਾ ਪੰਜਾਬ ਹੀ ਝੱਲ ਰਿਹਾ ਹੈ। ਪੂਰੇ ਭਾਰਤ ਵਿੱਚੋਂ ਸ਼ੂਗਰ ਰੋਗ ਦੇ ਮਰੀਜ਼ਾਂ ਦੀ ਗਿਣਤੀ ਦੇ ਮਾਮਲੇ ਵਿੱਚ ਕੇਰਲਾ ਤੋਂ ਪੰਜਾਬ ਦਾ ਦੂਜਾ ਸਥਾਨ ਆਉਂਦਾ ਹੈ। ਇਹ ਅੰਕੜੇ ਇਸ ਗੱਲ ਦੀ ਪੁਸ਼ਟੀ ਕਰਦੇ ਹਨ ਕਿ ਪੰਜਾਬ ਵਿੱਚ ਮੋਟਾਪਾ ਅਤੇ ਇਸ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੀ ਵੱਧ ਰਹੀ ਤਾਦਾਦ ਮਹਿਜ਼ ਇੱਕ ਅੰਦਾਜ਼ਾ ਨਹੀਂ, ਬਲਕਿ ਇੱਕ ਕੌੜੀ ਸੱਚਾਈ ਹੈ। ਕਹਿੰਦੇ ਹਨ ਕਿ ਬੇਲੋੜੀ ਚਿੰਤਾ ਚਿਖਾ ਦੇ ਸਮਾਨ ਹੁੰਦੀ ਹੈ ਅਤੇ ਜੇਕਰ ਸਾਡਾ ਸਾਰਾ ਧਿਆਨ ਸਿਰਫ ਸਮੱਸਿਆ ਵੱਲ ਹੀ ਰਹੇਗਾ ਤਾਂ ਉਸ ਦੇ ਸਮਾਧਾਨ ਬਾਰੇ ਸੋਚਣਾ ਮੁਸ਼ਕਲ ਹੋ ਜਾਵੇਗਾ। ਪਰ ਹੱਲ ਬਾਰੇ ਕਦੋਂ ਸੋਚਿਆ ਜਾਵੇ? ਤਦ ਹੀ ਸੋਚਿਆ ਜਾ ਸਕਦਾ ਹੈ ਜਦ ਸਾਨੂੰ ਇਹ ਪਤਾ ਹੋਵੇ ਕਿ ਇਹਨਾਂ ਸਮੱਸਿਆ ਨਾਲ ਜੂਝ ਰਹੇ ਲੋਕਾਂ ਦੀ ਗਿਣਤੀ ਵਿੱਚ ਇੰਨੀ ਛੇਤੀ ਵਾਧਾ ਕਿਉਂ ਹੋਇਆ। ਵਿਗਿਆਨ ਦੇ ਮੁਤਾਬਕ ਕਿਸੇ ਵੀ ਵਰਤਾਰੇ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ ਅਤੇ ਸਹੀ ਕਾਰਨ ਜਾਣੇ ਬਿਨਾਂ ਅਸੀਂ ਇੱਕ ਸਥਾਈ ਅਤੇ ਪੱਕਾ ਹੱਲ ਨਹੀਂ ਲੱਭ ਸਕਦੇ। ਕੀ ਇਹ ਸਭ ਸਾਡੇ ਪੁਰਾਣੇ ਕਰਮਾਂ ਦਾ ਫਲ ਹੈ ਜਾਂ ਫਿਰ ਇਸ ਦਾ ਕਾਰਨ ਸਾਡੀ ਖੁਰਾਕ, ਰਹਿਣ ਸਹਿਣ, ਚੱਲਣ ਫਿਰਨ, ਕੰਮਕਾਰ ਕਰਨ ਦੇ ਤਰੀਕੇ ਜਾਂ ਸਰੀਰਕ ਵਰਜਿਸ਼ ਵਿੱਚ ਆਈ ਕੋਈ ਤਬਦੀਲੀ ਹੈ? ਪਿਛਲੇ ਕੁਝ ਦਹਾਕਿਆਂ ਵਿੱਚ ਸਾਡੇ ਰਹਿਣ ਸਹਿਣ ਵਿੱਚ ਤੇਜ਼ੀ ਨਾਲ ਬਦਲਾਅ ਆਏ ਹਨ, ਜਿਨ੍ਹਾਂ ਦੇ ਦੋ ਮੁੱਖ ਕਾਰਨ ਕਹੇ ਜਾ ਸਕਦੇ ਨੇ। ਸਭ ਤੋਂ ਪਹਿਲਾ ਕਾਰਨ ਤਾਂ ਸਾਡੀ ਖੁਰਾਕ ਵਿੱਚ ਹੋ ਰਹੀ ਗੜਬੜੀ ਹੈ। ਪਿਛਲੇ ਕੁਝ ਸਮੇਂ ਵਿੱਚ ਸਾਡੀ ਰੋਜ਼ਾਨਾ ਖੁਰਾਕ ਵਿੱਚ ਚਰਬੀ ਅਤੇ ਖਾਸ ਤੌਰ ਤੇ ਮਿੱਠੇ ਦੀ ਮਾਤਰਾ ਕਾਫੀ ਵੱਧ ਗਈ ਹੈ। ਅਸੀਂ ਦੇਖਦੇ ਹਾਂ ਕਿ ਸ਼ਹਿਰਾਂ ਵਿੱਚ ਨਿੱਤ ਨਵੇਂ-ਨਵੇਂ KFC ਅਤੇ ਬਰਗਰ ਕਿੰਗ ਵਰਗੀਆਂ ਨਾਮਵਰ ਕੰਪਨੀਆਂ ਦੇ ਵੱਡੇ-ਵੱਡੇ ਫਾਸਟ ਫੂਡ ਚੈਨ ਖੁੱਲ੍ਹ ਰਹੇ ਨੇ। ਸਿਰਫ ਸ਼ਹਿਰਾਂ ਵਿੱਚ ਹੀ ਨਹੀਂ, ਪਿੰਡਾਂ ਵਿੱਚ ਵੀ ਹਰ ਗਲੀ ਮੁਹੱਲੇ ਦੀ ਹਰ ਦੁਕਾਨ 'ਤੇ ਵਿਕ ਰਹੇ ਕੋਲਡ ਡਰਿੰਕ, ਡੱਬਾਬੰਦ ਜੂਸ, ਚਮਕਦੇ ਲਿਫਾਫਿਆਂ ਵਿੱਚ ਵਿਕ ਰਹੇ ਆਲੂ ਦੇ ਚਿਪਸ ਅਤੇ ਨਮਕੀਨ ਨੇ ਵੀ ਸਾਡੀ ਰਵਾਇਤੀ ਖੁਰਾਕ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਹੈ।
ਦੂਸਰਾ ਕਾਰਨ, ਸਾਡੇ ਰੋਜ਼ਮੱਰਾ ਦੇ ਕੰਮਾਂ ਕਾਰਾਂ ਵਿੱਚ ਆਈ ਤਬਦੀਲੀ। ਉਹ ਵੀ ਸਮਾਂ ਸੀ ਜਦੋਂ ਲੋਕੀ ਇੱਕ ਪਿੰਡ ਤੋਂ ਦੂਜੇ ਪਿੰਡ ਪੈਦਲ ਹੀ ਚਲੇ ਜਾਂਦੇ ਸਨ। ਹਲ ਨੂੰ ਮੋਢਿਆਂ 'ਤੇ ਰੱਖ ਕੇ ਆਪਣੇ ਜੁੱਸੇ ਦੇ ਜ਼ੋਰ ਨਾਲ ਖੇਤ ਵਾਹ ਲੈਂਦੇ ਸਨ। ਘਰ ਦੀਆਂ ਨੀਹਾਂ ਬਣਾਉਣ ਤੋਂ ਲੈ ਕੇ ਲੈਂਟਰ ਤੱਕ ਆਪ ਛੱਤ ਲੈਂਦੇ ਸਨ। ਪੱਥਰ ਦੀ ਭਾਰੀ ਚੱਕੀ ਨੂੰ ਆਪ ਚਲਾ ਕੇ ਕਣਕ ਦੇ ਦਾਣਿਆਂ 'ਚੋਂ ਆਟਾ ਕੱਢ ਲੈਂਦੇ ਸੀ। ਪਰ ਹੁਣ ਜ਼ਮਾਨਾ ਬਦਲ ਗਿਆ। ਹੁਣ ਤਾਂ ਸਾਨੂੰ ਚਟਨੀ ਬਣਾਉਣ ਲਈ ਕੂੰਡੇ 'ਚ ਘੋਟਣਾ ਘੁਮਾਉਣ ਦੀ ਵੀ ਲੋੜ ਨਹੀਂ ਪੈਂਦੀ। ਬਿਜਲੀ 'ਤੇ ਚੱਲਣ ਵਾਲੀ ਮਿਕਸੀ ਤੁਹਾਡੇ ਮੱਥੇ ਤੋਂ ਬਿਨਾਂ ਪਸੀਨਾ ਟਪਕਾਏ ਸਾਰਾ ਕੰਮ ਕਰ ਦਿੰਦੀ ਹੈ। ਕਹਿਣ ਤੋਂ ਭਾਵ ਹੈ ਕਿ ਜਿਹੜੀ ਕਸਰਤ ਸਾਡੀ ਰੋਜ਼ ਦੇ ਕੰਮਾਂ ਕਾਰਾਂ ਦਾ ਇੱਕ ਅਟੁੱਟ ਹਿੱਸਾ ਹੋਇਆ ਕਰਦੀ ਸੀ, ਉਹ ਹੁਣ ਸਾਨੂੰ ਦਿਨ 'ਚੋਂ ਅਲੱਗ ਸਮਾਂ ਕੱਢ ਕੇ ਪਾਰਕਾਂ ਵਿੱਚ ਸੈਰ ਕਰਕੇ ਜਾਂ ਜਿੰਮ ਜਾ ਕੇ ਕਰਨੀ ਪੈਂਦੀ। ਪਰ ਅਸੀਂ ਸਭ ਜਾਣਦੇ ਹਾਂ ਕਿ ਘੜੀ ਦੀਆਂ ਸੂਈਆਂ ਕਦੇ ਪਿੱਛੇ ਨਹੀਂ ਮੁੜਦੀਆਂ ਅਤੇ ਨਾ ਹੀ ਸਮਾਂ ਰੁਕਦਾ। ਪਰ ਸਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਜੇਕਰ ਅਸੀਂ ਪਿੱਛੇ ਨੂੰ ਨਹੀਂ ਮੁੜ ਸਕਦੇ ਤਾਂ ਅੱਗੇ ਵੱਲ ਨੂੰ ਤਾਂ ਵਧ ਹੀ ਸਕਦੇ ਹਾਂ। ਸਾਡੇ ਸਮਾਜ ਦੇ ਜ਼ਿਆਦਾਤਰ ਲੋਕਾਂ ਕੋਲ ਇਸ ਸਮੱਸਿਆ ਦਾ ਹੱਲ ਕੱਢਣ ਲਈ ਸਹੀ ਜਾਣਕਾਰੀ ਨਹੀਂ। ਜਿਨ੍ਹਾਂ ਕੋਲ ਸਹੀ ਅਤੇ ਪੂਰੀ ਜਾਣਕਾਰੀ ਹੈ, ਉਹ ਇਸ ਦੇ ਬਦਲੇ ਤੁਹਾਡੇ ਤੋਂ ਮੋਟੇ ਪੈਸੇ ਵਸੂਲਣਾ ਚਾਹੁੰਦੇ ਨੇ। ਪਿੰਡਾਂ ਸ਼ਹਿਰਾਂ ਵਿੱਚ ਨਿੱਤ ਨਵੇਂ ਦਿਨ ਖੁੱਲ੍ਹ ਰਹੇ fitness ਸੈਂਟਰ, ਭਾਰ ਘਟਾਉਣ ਲਈ ਖੁਰਾਕ ਦੱਸਣ ਵਿੱਚ ਆਪਣੇ ਆਪ ਨੂੰ ਮਾਹਿਰ ਆਖਣ ਵਾਲੇ, ਸਰਜਰੀ ਕਰਕੇ ਇੱਕ ਦਿਨ ਵਿੱਚ ਦਰਜਨ ਕਿਲੋਆਂ ਦੇ ਹਿਸਾਬ ਨਾਲ ਭਾਰ ਘਟਾ ਦੇਣ ਵਾਲੇ, ਦੇਸੀ ਨੁਸਖੇ ਵੇਚਣ ਵਾਲੇ, ਲੱਖਾਂ ਰੁਪਏ ਦੇ ਮਸਾਜ ਬੈੱਡ ਵੇਚ ਕੇ ਲੋਕਾਂ ਦੀ ਹਰ ਬਿਮਾਰੀ ਠੀਕ ਕਰਨ ਦਾ ਝੂਠਾ ਭਰੋਸਾ ਦੇਣ ਵਾਲੇ, ਇਕੱਲੇ ਫਰੂਟ ਵਾਲੀ ਖੁਰਾਕ, ਇਕੱਲੀ ਸਬਜ਼ੀ ਵਾਲੀ ਖੁਰਾਕ, ਨਿੰਬੂ ਪਾਣੀ ਵਾਲੀ ਖੁਰਾਕ, ਇਹ ਖੁਰਾਕ, ਉਹ ਖੁਰਾਕ ਤੇ ਪਤਾ ਨਹੀਂ ਕੀ ਕੀ। ਬਸ ਸਮਝ ਲਓ ਕਿ ਜਿੰਨੇ ਮੂੰਹ ਓਨੀਆਂ ਗੱਲਾਂ। ਮਨ ਵਿੱਚ ਖਿਆਲ ਆਉਂਦਾ ਹੈ ਕਿ ਜੇਕਰ ਇਹ ਸਭ ਰੁਝਾਨ ਗਲਤ ਹਨ ਤਾਂ ਫਿਰ ਠੀਕ ਕੀ ਹੈ? ਸਿਹਤਮੰਦ ਹੋਣ ਦਾ ਸਹੀ ਤਰੀਕਾ ਕਿਹੜਾ ਹੈ? ਕਿਹਾ ਜਾਂਦਾ ਹੈ ਕਿ ਕਾਹਲੀ ਅੱਗੇ ਟੋਏ। ਸਹੀ ਹੱਲ ਤਾਂ ਤੁਹਾਨੂੰ ਇਸ ਕਿਤਾਬ ਵਿੱਚ ਅੱਗੇ ਆਉਣ ਵਾਲੇ ਪੰਨਿਆਂ 'ਤੇ ਹੀ ਮਿਲ ਜਾਵੇਗਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਵਜ਼ਨ ਘਟਾਉਣ ਸੰਬੰਧੀ ਜਾਣਕਾਰੀ ਦੀ ਬਹੁਤਾਤ ਹੋਈ ਪਈ ਹੈ। ਆਮ ਲੋਕਾਂ ਨੂੰ ਅਕਸਰ ਇਹ ਜਾਣਕਾਰੀ ਕਿਸੇ ਦੋਸਤ, ਰਿਸ਼ਤੇਦਾਰ ਦੇ ਨੁਸਖੇ ਤੋਂ, ਹੱਥ 'ਚ ਫੜੇ ਸਮਾਰਟਫੋਨ ਤੋਂ, ਆਪਣੇ ਜਾਣ ਪਛਾਣ ਵਾਲੇ ਕਿਸੇ ਬੰਦੇ ਵੱਲੋਂ ਉਸ ਦੇ ਘਟਾਏ ਗਏ ਭਾਰ ਦੇ ਤਜਰਬੇ ਤੋਂ ਮਿਲਦੀ ਹੈ। ਪਰ ਕੀ ਇਹ ਜਾਣਕਾਰੀ ਸਹੀ ਹੈ ਜਾਂ ਗਲਤ? ਇਸ ਗੱਲ ਦਾ ਫੈਸਲਾ ਕਰਨ ਲਈ ਸਾਨੂੰ ਸਿੱਕੇ ਦੇ ਦੋਵੇਂ ਪਾਸੇ ਦੇਖਣੇ ਪੈਣਗੇ। ਛੇਤੀ ਛੇਤੀ ਭਾਰ ਘਟਾਉਣ ਦਾ ਵਾਅਦਾ ਕਰਨ ਵਾਲੀ ਕੋਈ ਖੁਰਾਕ ਜਾਂ ਕਿਸੇ ਦੀ ਦਿੱਤੀ ਹੋਈ ਸਲਾਹ ਕਰਕੇ ਜੇਕਰ ਕਿਸੇ ਬੰਦੇ ਦਾ ਮਹੀਨੇ ਵਿੱਚ ਕੁਝ ਕਿਲੋ ਭਾਰ ਘਟਿਆ ਹੈ, ਤਾਂ ਸਾਡੇ ਤਰਕਸ਼ੀਲ ਮਨ ਵਿੱਚ ਕੁਝ ਸਵਾਲ ਜ਼ਰੂਰ ਆਉਣੇ ਚਾਹੀਦੇ ਹਨ। ਜਿਵੇਂ, ਕੀ ਉਹ ਘਟਿਆ ਭਾਰ ਕੁਝ ਸਮੇਂ ਬਾਅਦ ਫਿਰ ਤੋਂ ਦੁਬਾਰਾ ਤਾਂ ਨਹੀਂ ਵਧਿਆ?
ਜੇਕਰ ਉਸ ਬੰਦੇ ਦਾ ਭਾਰ ਘਟਿਆ ਹੈ ਤਾਂ ਕੀ ਬਾਕੀ ਲੋਕਾਂ ਦਾ ਭਾਰ ਵੀ ਮਿੱਥੇ ਸਮੇਂ ਵਿੱਚ ਓਨੇ ਕਿਲੋ ਘਟ ਸਕਦਾ ਹੈ? ਕੀ ਉਸ ਨੁਸਖੇ ਜਾਂ ਖੁਰਾਕ ਵਰਤਣ ਵਾਲੇ ਦੀ ਸਰੀਰਕ ਤਾਕਤ ਵਿੱਚ ਕੋਈ ਕਮੀ ਤਾਂ ਨਹੀਂ ਆਈ? ਕੀ ਉਸ ਨੁਸਖੇ ਜਾਂ ਖੁਰਾਕ ਵਿੱਚ ਥਾਇਰੋਨਿਕ ਵਰਗੀ ਕੋਈ ਦਵਾਈ ਤਾਂ ਨਹੀਂ ਸੀ? ਕੀ ਇਹਨਾਂ ਤੌਰ ਤਰੀਕਿਆਂ ਦਾ ਬੰਦੇ ਤੇ ਕੋਈ ਬੁਰਾ ਪ੍ਰਭਾਵ ਤਾਂ ਨਹੀਂ ਹੋਇਆ? ਆਖਰੀ ਅਤੇ ਸਭ ਤੋਂ ਅਹਿਮ ਸਵਾਲ, ਕੀ ਉਸ ਖੁਰਾਕ ਨਾਲ ਜਿਹੜਾ ਵਜ਼ਨ ਘਟਾਇਆ ਗਿਆ ਉਹ ਸਰੀਰ ਵਿਚਲੀ ਚਰਬੀ ਸੀ ਜਾਂ ਸਰੀਰ ਨੂੰ ਮਜ਼ਬੂਤੀ ਪ੍ਰਦਾਨ ਕਰਨ ਵਾਲੀਆਂ ਮਾਸਪੇਸ਼ੀਆਂ? ਪਹਿਲੇ ਪੰਜ ਸਵਾਲਾਂ ਦਾ ਜਵਾਬ ਤਾਂ ਤੁਸੀਂ ਉਸ ਬੰਦੇ ਤੋਂ ਆਪ ਪਤਾ ਕਰ ਸਕਦੇ ਹੋ, ਪਰ ਸ਼ਾਇਦ ਆਖਰੀ ਸਵਾਲ ਤੁਹਾਨੂੰ ਸੁਣਨ ਵਿੱਚ ਅਜੀਬ ਲੱਗਿਆ ਹੋਣਾ। ਇਹ ਵੀ ਹੋ ਸਕਦਾ ਕਿ ਤੁਸੀਂ ਇਸ ਤਰ੍ਹਾਂ ਦਾ ਸਵਾਲ ਹੀ ਪਹਿਲੀ ਵਾਰ ਸੁਣਿਆ ਹੋਵੇ। ਕਿਸੇ ਵੀ ਗੱਲ ਦਾ ਸਪਸ਼ਟੀਕਰਨ ਦੇਣ ਬਾਰੇ ਦੁਨੀਆ ਦੇ ਮਹਾਨ ਵਿਗਿਆਨੀ ਆਇਨਸਟਾਈਨ ਨੇ ਆਖਿਆ ਸੀ, ਜੇ ਕਿਸੇ ਗੱਲ ਨੂੰ ਤੁਸੀਂ ਸੌਖੇ ਸ਼ਬਦਾਂ ਵਿੱਚ ਨਹੀਂ ਸਮਝਾ ਪਾ ਰਹੇ ਤਾਂ ਤੁਹਾਨੂੰ ਖੁਦ ਨੂੰ ਉਸ ਦੀ ਪੂਰੀ ਸਮਝ ਨਹੀਂ ਹੈ। ਮੇਰੇ ਖਿਆਲ ਵਿੱਚ ਕਿਸੇ ਵੀ ਗੱਲ ਨੂੰ ਉਦਾਹਰਣ ਨਾਲ ਹੀ ਸੌਖਿਆ ਸਮਝਾਇਆ ਜਾ ਸਕਦਾ ਹੈ। ਮੰਨ ਲਓ ਕਿ ਆਪਣਾ ਸਰੀਰਕ ਭਾਰ ਘਟਾ ਕੇ ਚਰਚਾ ਦਾ ਵਿਸ਼ਾ ਬਣੇ ਕਿਸੇ ਬੰਦੇ ਦਾ ਮਹੀਨੇ ਵਿੱਚ ਜੋ ਭਾਰ ਘਟਿਆ ਉਹ 5 ਕਿਲੋ ਸੀ। ਇਹ ਭਾਰ ਦੀ ਗਿਰਾਵਟ ਮਾਸਪੇਸ਼ੀਆਂ ਦੇ ਨਸ਼ਟ ਹੋਣ ਕਰਕੇ ਵੀ ਹੋ ਸਕਦੀ ਹੈ ਅਤੇ ਸਰੀਰ ਦੀ ਫਾਲਤੂ ਚਰਬੀ ਘਟਣ ਕਰਕੇ ਵੀ। ਮਹੀਨੇ 'ਚ 5 ਕਿਲੋ ਭਾਰ ਘਟਣਾ ਸੁਣਨ 'ਚ ਤਾਂ ਬਹੁਤ ਵਧੀਆ ਲੱਗਦਾ ਹੈ, ਪਰ ਜੇਕਰ ਕੁੱਲ 5 ਕਿਲੋ ਘਟੇ ਸਰੀਰਕ ਵਜ਼ਨ ਵਿੱਚੋਂ ਅੱਧਾ ਭਾਰ ਯਾਨੀ ਕਿ 2.5 ਕਿਲੋ ਚਰਬੀ ਦਾ ਤੇ 2.5 ਕਿਲੋ ਮਾਸਪੇਸ਼ੀਆਂ ਦਾ, ਫਿਰ ਇੱਕ ਗੱਲ ਤਾਂ ਪੱਕੀ ਹੈ ਕਿ ਕੁੱਲ ਵਜ਼ਨ ਘਟਣ ਦੇ ਨਾਲ ਹੀ ਸਰੀਰਕ ਤਾਕਤ ਦੇ ਵਿੱਚ ਵੀ ਕਮੀ ਆਵੇਗੀ। ਸਾਡੇ ਸਰੀਰ ਨੂੰ ਮਜ਼ਬੂਤੀ ਦੇਣ ਦਾ ਕੰਮ ਚਰਬੀ ਹੇਠ ਪਈਆਂ ਮਾਸਪੇਸ਼ੀਆਂ ਦਾ ਹੁੰਦਾ ਹੈ। ਜਿਸ ਪਾਣੀ ਦੀ ਭਰੀ ਹੋਈ ਬਾਲਟੀ ਨੂੰ ਪਹਿਲਾਂ ਤੁਸੀਂ ਆਸਾਨੀ ਨਾਲ ਚੁੱਕ ਲੈਂਦੇ ਸੀ, ਹੁਣ ਮਾਸਪੇਸ਼ੀਆਂ ਘਟਣ ਕਰਕੇ ਉਹ ਬਾਲਟੀ ਨੂੰ ਚੁੱਕਣ ਵਿੱਚ ਤੁਹਾਨੂੰ ਮੁਸ਼ਕਲ ਪੇਸ਼ ਆਵੇਗੀ। ਇਹੋ ਜਿਹੇ ਕਿਸੇ ਤਰੀਕੇ ਨਾਲ ਭਾਰ ਘਟਾਉਣਾ ਤੁਹਾਨੂੰ ਮਨਜ਼ੂਰ ਹੈ? ਮਾਸਪੇਸ਼ੀਆਂ ਦੇ ਘਟਣ ਕਰਕੇ ਸਰੀਰਕ ਕਮਜ਼ੋਰੀ ਆਉਣ ਤੋਂ ਇਲਾਵਾ ਹੋਰ ਵੀ ਕਈ ਸਮੱਸਿਆਵਾਂ ਆਉਂਦੀਆਂ ਹਨ, ਜਿਨ੍ਹਾਂ ਦੇ ਅਸਰ ਬਾਰੇ ਹੌਲੀ-ਹੌਲੀ ਪਤਾ ਚੱਲਦਾ ਹੈ। ਅੱਖਾਂ ਹੇਠ ਕਾਲੇ ਘੇਰੇ ਆ ਜਾਂਦੇ ਨੇ, ਮਨ ਮੁਰਝਾਇਆ ਜਿਹਾ ਰਹਿੰਦਾ ਹੈ ਅਤੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਤੁਹਾਡੇ ਵਿੱਚੋਂ ਜਿਨ੍ਹਾਂ ਨੇ ਵੀ ਬਿਨਾਂ ਸਿਰ ਪੈਰ ਦੀਆਂ ਸਲਾਹਾਂ ਲੈ ਕੇ ਭਾਰ ਘਟਾਉਣ ਦੀ ਕੋਸ਼ਿਸ਼ ਕੀਤੀ ਹੋਵੇਗੀ, ਉਹ ਸ਼ਾਇਦ ਇਹਨਾਂ ਤਜਰਬਿਆਂ ਵਿੱਚੋਂ ਜ਼ਰੂਰ ਲੰਘੇ ਹੋਣਗੇ। ਮੁੱਕਦੀ ਗੱਲ ਇਹ ਹੈ ਕਿ ਤੁਹਾਡੇ ਕੋਲ ਦੋ ਰਸਤੇ ਨੇ। ਪਹਿਲਾ ਉਹ ਜਿਸ ਤੇ ਸਾਡੇ ਸਮਾਜ ਦੇ ਜ਼ਿਆਦਾਤਰ ਲੋਕ ਚੱਲ ਰਹੇ ਨੇ ਅਤੇ ਸ਼ਾਇਦ ਤੁਸੀਂ ਵੀ ਇਸ ਤੇ ਚੱਲ ਕੇ ਵੇਖਿਆ ਹੋਵੇ।
ਦੇਖਣ ਵਿੱਚ ਤਾਂ ਇਹ ਸਿੱਧਾ ਅਤੇ ਸੌਖਾ ਲੱਗਦਾ ਹੈ, ਪਰ ਅਸਲ ਦੇ ਵਿੱਚ ਜਦੋਂ ਕੋਈ ਰਸਤੇ 'ਤੇ ਚੱਲਦਾ ਹੈ ਤਾਂ ਵਜ਼ਨ ਦੇ ਨਾਲ-ਨਾਲ ਸਰੀਰਕ ਤਾਕਤ ਵੀ ਘਟਦੀ ਹੈ। ਦੂਸਰਾ ਉਹ ਰਸਤਾ ਜੋ ਭੇਡ ਚਾਲ ਤੋਂ ਵੱਖ ਹੋ ਕੇ ਸੱਜੇ ਪਾਸੇ ਨੂੰ ਜਾ ਰਿਹਾ ਹੈ। ਸ਼ੁਰੂਆਤ ਵਿੱਚ ਮੁਸ਼ਕਲ ਲੱਗਣ ਦਾ ਭੁਲੇਖਾ ਪਾਉਣ ਵਾਲਾ ਇਹ ਰਸਤਾ ਤੁਹਾਡੀਆਂ ਮਾਸਪੇਸ਼ੀਆਂ ਨੂੰ ਜਿਉਂ ਦੀਆਂ ਤਿਉਂ ਰੱਖੇਗਾ ਅਤੇ ਸਿਰਫ ਸਰੀਰਕ ਚਰਬੀ ਹੀ ਘਟਾਏਗਾ। ਹੁਣ ਇਹ ਜਾਣਨ ਤੋਂ ਬਾਅਦ ਕਿ ਦੋਹਾਂ ਰਾਹਾਂ 'ਤੇ ਚੱਲਣ ਨਾਲ ਨਤੀਜੇ ਵੱਖੋ ਵੱਖਰੇ ਮਿਲਣਗੇ, ਤੁਸੀਂ ਕਿਹੜਾ ਰਸਤਾ ਚੁਣਨਾ ਪਸੰਦ ਕਰੋਗੇ? ਉਹ ਰਸਤਾ ਜੋ ਕਿ ਤੁਹਾਨੂੰ ਕਮਜ਼ੋਰ ਕਰਨ ਵਾਲੀ ਗੈਰ ਵਿਗਿਆਨਿਕ ਖੁਰਾਕ ਅਤੇ ਫਜ਼ੂਲ ਕਸਰਤਾਂ ਆਧਾਰਿਤ ਹੈ, ਜਾਂ ਸੱਜੇ ਪਾਸੇ ਨੂੰ ਜਾਂਦਾ ਉਹ ਰਸਤਾ ਜੋ ਕਿ ਖੁਰਾਕ ਵਿਗਿਆਨੀਆਂ ਦੀ ਸੋਚੀ ਸਮਝੀ ਸਲਾਹ ਅਤੇ ਸਰੀਰਕ ਚਰਬੀ ਘਟਾਉਣ ਵਿੱਚ ਮਾਹਿਰ ਖਿਡਾਰੀਆਂ ਦੇ ਤਜਰਬੇ ਨੂੰ ਜੋੜ ਕੇ ਤੁਹਾਡੇ ਲਈ ਤਿਆਰ ਕੀਤਾ ਗਿਆ ਹੈ। ਜੇਕਰ ਤੁਸੀਂ ਭੀੜ ਦੇ ਮਗਰ ਲੱਗ ਕੇ ਸਿੱਧਾ ਹੀ ਜਾਣਾ ਚਾਹੁੰਦੇ ਹੋ ਤਾਂ ਮੈਨੂੰ ਮਾਫ ਕਰਨਾ, ਮੈਂ ਤੁਹਾਡੇ ਬਹੁਤਾ ਕੰਮ ਨਹੀਂ ਆ ਸਕਾਂਗਾ। ਪਰ ਜੇਕਰ ਤੁਸੀਂ ਸੱਜਾ ਰਸਤਾ ਚੁਣਿਆ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਸਰੀਰਕ ਤਾਕਤ ਗਵਾਏ ਬਿਨਾਂ ਸਰੀਰ 'ਚ ਜਮ੍ਹਾਂ ਹੋਈ ਉਸ ਫਾਲਤੂ ਚਰਬੀ ਨੂੰ ਘਟਾਉਣਾ ਚਾਹੁੰਦੇ ਹੋ, ਜੋ ਕਿ ਅਨੇਕਾਂ ਬਿਮਾਰੀਆਂ ਦਾ ਘਰ ਮੰਨੀ ਜਾਂਦੀ ਹੈ। ਤੁਹਾਡੇ ਇਸ ਫੈਸਲੇ ਨੂੰ ਸਿਰੇ ਚਾੜ੍ਹਨ ਵਿੱਚ ਮੈਂ ਤੁਹਾਡੀ ਪੂਰੀ ਪੂਰੀ ਮਦਦ ਕਰ ਸਕਦਾ ਹਾਂ। ਤੁਹਾਡਾ ਅਤੇ ਮੇਰਾ ਮਕਸਦ ਹੁਣ ਇੱਕੋ ਹੈ ਅਤੇ ਉਹ ਹੈ ਆਪਣੇ ਸਰੀਰ ਦੀ ਤਾਕਤ ਨੂੰ ਬਰਕਰਾਰ ਰੱਖਦੇ ਹੋਏ ਸਰੀਰ 'ਚ ਜਮ੍ਹਾਂ ਹੋਈ ਸਿਰਫ ਫਾਲਤੂ ਚਰਬੀ ਨੂੰ ਘਟਾਉਣਾ, ਕਿਉਂਕਿ ਫਾਲਤੂ ਚਰਬੀ ਹੀ ਸਾਡੀ ਬਾਹਰੀ ਦਿੱਖ ਨੂੰ ਵਿਗਾੜਨ ਲਈ ਸਭ ਤੋਂ ਵੱਧ ਜ਼ਿੰਮੇਵਾਰ ਹੁੰਦੀ ਹੈ। ਸੋ ਆਓ ਆਪਾਂ ਹੁਣ ਜਾਣੀਏ ਕਿ ਮੋਟਾਪੇ ਨੂੰ ਸਹੀ ਢੰਗ ਨਾਲ ਘਟਾਉਣ ਲਈ ਕੀ ਕੀਤਾ ਜਾ ਸਕਦਾ ਹੈ। ਅੱਗੇ ਜਾਣ ਤੋਂ ਪਹਿਲਾਂ ਮੈਂ ਇਹ ਗੱਲ ਸਾਫ਼ ਕਰਨੀ ਚਾਹਾਂਗਾ ਕਿ ਮੋਟਾਪੇ ਨੂੰ ਘਟਾਉਣ ਲਈ ਮੇਰੇ ਕੋਲ ਜਾਂ ਦੁਨੀਆ ਵਿੱਚ ਕਿਸੇ ਕੋਲ ਵੀ ਕੋਈ ਚਮਤਕਾਰੀ ਹੱਲ ਨਹੀਂ। ਜੋ ਲੋਕ ਭਾਰ ਘਟਾਉਣ ਵਾਲੀ ਕਿਸੇ ਚੀਜ਼ ਦੀ ਮਸ਼ਹੂਰੀ ਜਾਦੂ ਦੀ ਪੁੜੀ ਕਹਿ ਕੇ ਕਰਦੇ ਹਨ, ਉਹ ਅਕਸਰ ਝੂਠ ਬੋਲਦੇ ਨੇ। ਭਾਵੇਂ ਸਾਡੇ ਕੋਲ ਕੋਈ ਚਮਤਕਾਰੀ ਹੱਲ ਨਾ ਹੋਵੇ, ਫਿਰ ਵੀ ਸਾਨੂੰ ਢੇਰੀ ਢਾਉਣ ਦੀ ਲੋੜ ਨਹੀਂ, ਕਿਉਂਕਿ ਸਾਡੇ ਕੋਲ ਵਿਗਿਆਨ ਹੈ। ਵਿਗਿਆਨ ਵੱਲੋਂ ਖੋਜ ਕੀਤਾ ਗਿਆ ਗਿਆਨ ਹੈ ਅਤੇ ਗਿਆਨ ਨੂੰ ਸਮਝਣ ਲਈ ਦਿਮਾਗ ਹੈ। ਸਾਇੰਸ ਵੱਲੋਂ ਦਿੱਤੇ ਗਏ ਗਿਆਨ ਤੋਂ ਇਲਾਵਾ ਅਸੀਂ ਉਹ ਲੋਕਾਂ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੋ ਆਪਣੀ ਸਰੀਰਕ ਚਰਬੀ ਨੂੰ ਮਰਜ਼ੀ ਮੁਤਾਬਕ ਘਟਾਉਣ ਵਿੱਚ ਮਾਹਿਰ ਹੁੰਦੇ ਹਨ। ਜੇਕਰ ਤੁਸੀਂ ਤੇਜ਼ ਫਰਾਟਾ ਦੌੜ ਲਗਾਉਣੀ ਸਿੱਖਣਾ ਚਾਹੁੰਦੇ ਹੋ ਤਾਂ ਕਿਸ ਦੀ ਸਲਾਹ ਲੈਣਾ ਪਸੰਦ ਕਰੋਗੇ? ਮਿਲਖਾ ਸਿੰਘ ਦੀ। ਜੇਕਰ ਤੁਸੀਂ ਤੂੰਬੀ ਦੀਆਂ ਤਾਰਾਂ ਨੂੰ ਆਪਣੀਆਂ ਉਂਗਲਾਂ ਦੇ ਪੋਟਿਆਂ 'ਤੇ ਨਚਾਉਣਾ ਚਾਹੁੰਦੇ ਹੋ ਤਾਂ ਕਿਸ ਨੂੰ ਦੇਖਣਾ ਚਾਹੋਗੇ? ਯਮਲੇ ਜੱਟ ਨੂੰ। ਜੇਕਰ ਤੁਸੀਂ ਖੂਬਸੂਰਤ ਚਿੱਤਰਕਾਰੀ ਦੇਖਣਾ ਚਾਹੁੰਦੇ ਹੋ ਤਾਂ ਕਿਸ ਦਾ ਨਾਮ ਮਨ ਵਿੱਚ ਆਉਂਦਾ ਹੈ? ਸੋਭਾ ਸਿੰਘ ਜੀ ਦਾ। ਬਿਲਕੁਲ ਉਸੇ ਤਰ੍ਹਾਂ ਚਰਬੀ ਨੂੰ ਘਟਾਉਣ ਲਈ ਸਾਨੂੰ ਉਹਨਾਂ ਖਾਸ ਲੋਕਾਂ ਦੀ ਖੁਰਾਕ, ਕਸਰਤ ਅਤੇ ਜੀਵਨ ਸ਼ੈਲੀ ਬਾਰੇ ਜਾਣਨ ਦੀ ਲੋੜ ਹੈ, ਜਿਨ੍ਹਾਂ ਦਾ ਪੇਸ਼ਾ ਹੀ ਸਰੀਰਕ ਚਰਬੀ ਨੂੰ ਘਟਾਉਣ ਤੇ ਨਿਰਭਰ ਕਰਦਾ ਹੋਵੇ। ਅਜਿਹੀ ਬਹੁਮੁੱਲੀ ਜਾਣਕਾਰੀ ਨੂੰ ਜੇਕਰ ਤੁਸੀਂ ਆਪਣੀ ਨਿੱਜੀ ਜ਼ਿੰਦਗੀ ਵਿੱਚ ਲਾਗੂ ਕਰਦੇ ਹੋ, ਤਾਂ ਪਹਿਲੇ ਹਫ਼ਤੇ 10 ਦਿਨ ਵਿੱਚ ਹੀ ਤੁਹਾਡੇ ਸਰੀਰ ਦੀ ਚਰਬੀ ਘਟਣੀ ਸ਼ੁਰੂ ਹੋ ਜਾਵੇਗੀ। ਜਿਸ ਤਰ੍ਹਾਂ ਦੇ ਤੁਸੀਂ ਆਪਣੇ ਆਪ ਨੂੰ ਦੇਖਣਾ ਚਾਹੁੰਦੇ ਹੋ, ਸਮੇਂ ਨਾਲ ਉਸੇ ਤਰ੍ਹਾਂ ਦੇ ਦਿਖਣੇ ਸ਼ੁਰੂ ਹੋ ਜਾਓਗੇ। ਪਤਲੇ ਹੋਣ ਦੇ ਨਾਲ ਤੁਹਾਡਾ ਸਰੀਰ ਬਾਹਰੋਂ ਅਤੇ ਅੰਦਰੋਂ ਮਜ਼ਬੂਤ ਬਣੇਗਾ। ਜੇ ਤੁਸੀਂ ਕਿਤਾਬ ਵਿੱਚ ਦਿੱਤੀ ਸਲਾਹ ਅਨੁਸਾਰ ਹੀ ਚੱਲੋਗੇ, ਤਾਂ ਤੁਹਾਨੂੰ ਖਾਣ ਪੀਣ ਵਾਲੀ ਕਿਸੇ ਵੀ ਚੀਜ਼ ਦੀ ਕੋਈ ਮਨਾਹੀ ਵੀ ਨਹੀਂ ਹੋਵੇਗੀ। ਦੋਸਤ, ਰਿਸ਼ਤੇਦਾਰ ਆ ਕੇ ਤੁਹਾਡੀ ਬਦਲੀ ਹੋਈ ਦਿੱਖ ਦਾ ਕੁਝ ਰਾਜ਼ ਪੁੱਛਣਗੇ। ਤੁਹਾਡੇ ਪੁਰਾਣੇ ਕੱਪੜੇ ਖੁੱਲ੍ਹੇ ਹੋ ਜਾਣਗੇ ਅਤੇ ਮੋਟਾਪੇ ਕਰਕੇ ਜਿਹੜੇ ਕੰਮ ਤੁਸੀਂ ਪਹਿਲਾਂ ਨਹੀਂ ਸੀ ਕਰ ਪਾ ਰਹੇ, ਉਹ ਸੌਖੇ ਜਾਪਣਗੇ। ਸ਼ੁਰੂਆਤ ਵਿੱਚ ਭਾਵੇਂ ਥੋੜ੍ਹੀ ਮਿਹਨਤ ਲੱਗੇ, ਪਰ ਜਦੋਂ ਇਹ ਬਦਲਾਅ ਤੁਹਾਡੀ ਆਦਤ ਬਣ ਗਏ, ਤਾਂ ਤੁਸੀਂ ਸਦਾ ਲਈ ਫਾਲਤੂ ਚਰਬੀ ਤੋਂ ਮੁਕਤੀ ਅਤੇ ਮੋਟਾਪੇ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਲਓਗੇ। ਇਹ ਸਭ ਤੁਹਾਨੂੰ ਲੰਮੀ ਅਤੇ ਤੰਦਰੁਸਤ ਉਮਰ ਮਾਣਨ ਵਿੱਚ ਸਹਾਈ ਹੋਵੇਗਾ। ਕਹਿ ਸਕਦੇ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਸਿਰਫ ਸਾਲ ਨਹੀਂ, ਸਾਲਾਂ ਵਿੱਚ ਜ਼ਿੰਦਗੀ ਜੁੜੇਗੀ। ਬਾਕੀ ਹਾਂ, ਜੇਕਰ ਤੁਹਾਨੂੰ ਸਿਰਫ ਇਸ ਗੱਲ ਨਾਲ ਮਤਲਬ ਹੈ ਕਿ ਜਦੋਂ ਤੁਸੀਂ ਅਗਲੀ ਵਾਰ ਭਾਰ ਤੋਲਣ ਵਾਲੀ ਮਸ਼ੀਨ ਤੇ ਪੈਰ ਰੱਖੋ ਅਤੇ ਉਹ ਤੁਹਾਡਾ ਭਾਰ ਘਟਿਆ ਹੋਇਆ ਦਿਖਾਵੇ, ਭਾਵੇਂ ਉਹ ਭਾਰ ਮਾਸਪੇਸ਼ੀਆਂ ਨਸ਼ਟ ਹੋਣ ਕਰਕੇ ਹੋਵੇ ਜਾਂ ਫਿਰ ਉਹ ਸਰੀਰ ਵਿੱਚ ਪਾਣੀ ਦੀ ਕਮੀ ਕਰਕੇ ਕਿਉਂ ਨਾ ਹੋਵੇ, ਤਾਂ ਸ਼ਾਇਦ ਇਹ ਕਿਤਾਬ ਤੁਹਾਡੇ ਲਈ ਨਹੀਂ ਹੈ ਅਤੇ ਤੁਸੀਂ ਭਾਰ ਘਟਾਉਣ ਦਾ ਕੋਈ ਵੀ ਪ੍ਰਚਲਿਤ ਢੰਗ, ਟਪਾਊ ਨੁਸਖਾ ਵਰਤ ਕੇ ਵੇਖ ਸਕਦੇ ਹੋ। ਸ਼ਾਇਦ ਤੁਹਾਡਾ ਥੋੜ੍ਹਾ ਬਹੁਤ ਭਾਰ ਘਟ ਜਾਵੇ, ਪਰ ਧਿਆਨ ਰਹੇ ਕਿ ਇਸ ਨੁਸਖੇ ਵਰਤਣ ਨਾਲ ਤੁਹਾਨੂੰ ਟੀਬੀ, ਖੂਨ ਦੀ ਕਮੀ ਅਤੇ ਟਾਈਫਾਇਡ ਵਰਗੀਆਂ ਬਿਮਾਰੀਆਂ ਲੱਗਣ ਦਾ ਖਤਰਾ ਵੀ ਰਹਿੰਦਾ ਹੈ। ਜੇ ਤੁਸੀਂ ਹਾਲੇ ਵੀ ਕਿਤਾਬ ਬੰਦ ਕਰਕੇ ਆਪਣੀ ਕੁਰਸੀ ਤੋਂ ਨਹੀਂ ਉੱਠੇ ਅਤੇ ਬਿਲਕੁਲ ਸਹੀ, ਸੁਰੱਖਿਅਤ, ਕਾਰਗਰ ਅਤੇ ਵਿਗਿਆਨਕ ਤਰੀਕੇ ਨਾਲ ਨਾਲ ਆਪਣਾ ਭਾਰ ਮਾਫ ਕਰਨਾ ਹੈ, ਮਤਲਬ ਘੱਟ ਕਰਨਾ ਹੈ, ਚਰਬੀ ਘਟਾਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦੇਣਾ ਚਾਹਾਂਗਾ, ਕਿਉਂਕਿ ਤੁਸੀਂ ਆਮ ਲੋਕਾਂ ਤੋਂ ਵੱਧ ਸਮਝਦਾਰ ਹੋ। ਸ਼ਾਰਟਕਟ ਤਰੀਕਿਆਂ ਨੂੰ ਛੱਡ ਥੋੜ੍ਹੀ ਮਿਹਨਤ ਕਰਕੇ ਚਰਬੀ ਨੂੰ ਚਿੱਤ ਕਰਨ ਲਈ ਤਨੋਂ ਮਨੋਂ ਤਿਆਰ ਹੋਣ ਦਾ ਯਕੀਨਨ ਤੁਸੀਂ ਇੱਕ ਵਧੀਆ ਫੈਸਲਾ ਲਿਆ। ਇਸ ਕਿਤਾਬ ਵਿੱਚ ਕੁੱਲ 15 ਭਾਗ ਨੇ। ਆਪਣੇ ਸਰੀਰ ਵਿੱਚ ਬਦਲਾਅ ਤਾਂ ਤੁਹਾਨੂੰ ਅੱਧੀ ਕਿਤਾਬ ਖਤਮ ਕਰਨ ਤੋਂ ਪਹਿਲਾਂ ਹੀ ਮਿਲਣੇ ਸ਼ੁਰੂ ਹੋ ਜਾਣਗੇ। ਮੈਨੂੰ ਯਕੀਨ ਹੈ ਕਿ ਕਿਤਾਬ ਨੂੰ ਅਖੀਰ ਤੱਕ ਪੜ੍ਹਨ ਅਤੇ ਸਮਝਣ ਤੋਂ ਬਾਅਦ ਤੁਹਾਡੀ ਸਿਹਤ ਅਤੇ ਸਰੀਰਕ ਚਰਬੀ ਤੁਹਾਡੇ ਆਪਣੇ ਕਾਬੂ ਵਿੱਚ ਹੋਵੇਗੀ। ਇਸ ਤੋਂ ਇਲਾਵਾ ਤੁਸੀਂ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਦੀ ਸਿਹਤ ਨੂੰ ਵਧੀਆ ਕਰਨ ਲਈ ਖੁਰਾਕ ਅਤੇ ਕਸਰਤ ਸੰਬੰਧੀ ਸਲਾਹ ਨੂੰ ਇੱਕ ਪਰਚੀ ਤੇ ਲਿਖ ਕੇ ਦੇ ਸਕਣ ਦੇ ਕਾਬਲ ਹੋਵੋਗੇ।
ਜੇਕਰ ਤੁਸੀਂ ਆਪਣੀ ਸਿਹਤ ਨੂੰ ਵਧੀਆ ਕਰਨ ਲਈ ਜੋਸ਼ ਨਾਲ ਭਰ ਜਾਣਾ ਚਾਹੁੰਦੇ ਹੋ, ਤਾਂ ਤਰਤੀਬਵਾਰ ਚੱਲਣ ਨਾਲ ਹੀ ਇਸ ਕਿਤਾਬ ਦਾ ਪੂਰਾ ਲਾਹਾ ਲਿਆ ਜਾ ਸਕਦਾ ਹੈ। ਕਿਹਾ ਜਾਂਦਾ ਹੈ ਕਿ ਜੋ ਲੋਕ ਆਪਣੇ ਅਤੀਤ 'ਚ ਕੀਤੀਆਂ ਹੋਈਆਂ ਗਲਤੀਆਂ ਤੋਂ ਸਬਕ ਨਹੀਂ ਲੈਂਦੇ, ਉਹਨਾਂ ਨੂੰ ਭਵਿੱਖ ਵਿੱਚ ਵੀ ਉਸ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕਿਤਾਬ ਦੇ ਅਗਲੇ ਭਾਗ ਵਿੱਚ ਜਾਨਵਰ ਤੋਂ ਮਨੁੱਖਾਂ ਦੇ ਹੋਂਦ ਵਿੱਚ ਆਉਣ ਦੇ ਇਤਿਹਾਸਿਕ ਪੱਖ ਬਾਰੇ ਜਾਣ ਕੇ ਕੁਝ ਸਵਾਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਅਤੀਤ ਦੇ ਆਦਿ ਮਨੁੱਖ ਦੀ ਖੁਰਾਕ ਕਿਹੋ ਜਿਹੀ ਸੀ? ਉਹ ਕੀ ਅਤੇ ਕਦੋਂ ਖਾਂਦਾ ਸੀ? ਉਹ ਕਦੇ ਮੋਟਾ ਕਿਉਂ ਨਹੀਂ ਸੀ ਹੁੰਦਾ? ਕੀ ਉਸ ਦੀ ਜੀਵਨ ਸ਼ੈਲੀ ਅੱਜ ਦੇ ਮਨੁੱਖ ਨੂੰ ਕੁਝ ਸਿਖਾ ਸਕਦੀ ਹੈ? ਇਹੋ ਜਿਹੇ ਕਈ ਹੋਰ ਰੋਚਕ ਤੱਤਾਂ ਬਾਰੇ ਜਾਣਨ ਲਈ ਚਾਹਵਾਨ ਲਈ ਅਗਲਾ ਭਾਗ ਬਹੁਤ ਦਿਲਚਸਪ ਹੋਣ ਵਾਲਾ ਹੈ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ। ਮੋਟਾਪੇ ਤੋਂ ਮੁਕਤੀ ਇਹ ਕਿਤਾਬ ਤੁਹਾਡੇ ਬਹੁਤ ਕੰਮ ਆਵੇਗੀ। ਸਤਿ ਸ਼੍ਰੀ ਅਕਾਲ ਜੀ।